ਆ ਗਿਆ ਸਿਲੀਗੁੜੀ, ਫੁੱਲਵਾੜੀ ਖੜੇ ਆ ਯਾਰ ਆਪਾਂ। ਇੱਥੇ ਕਦੇ ਸੁਧਾਰ ਨਹੀਂ ਆ ਸਕਦਾ, ਨਾ ਇਹ ਜਗ੍ਹਾ ਸੁਧਰ ਸਕਦੀ ਹੈ, ਕਿਉਂਕਿ ਇੱਥੇ ਤਾਂ ਜਾਮ ਦਾ ਜਾਮ ਲੱਗਿਆ ਹੀ ਰਹਿਣਾ, ਇਹੀ ਹਾਲ ਰਹਿਣਾ ਇੱਥੇ। ਆਪਾਂ ਜਾਣਾ ਨਾਗਾਲੈਂਡ, ਅਜੇ ਆਪਾਂ ਨੂੰ ਨਾਗਾਲੈਂਡ ਜਾਣ ਨੂੰ ਦਿਨ ਲੱਗਣਗੇ, ਇੱਕ ਇੱਥੋਂ ਦੋ ਤਿੰਨ ਕੁ ਦਿਨ ਹੋਰ ਲੱਗਣਗੇ। ਦੇਖ ਲਓ, ਸਿਲੀਗੁੜੀਆਂ ਜਾਣ ਤੋਂ ਆਪਾਂ ਨੂੰ 3 ਦਿਨ ਲੱਗਣਗੇ। ਆ ਫੁੱਲਵਾੜੀ ਜਾਮ ਲੱਗਿਆ ਹੋਇਆ ਆ, ਫੋਰ ਲੇਨ ਰੋਡ ਆ। ਇੱਥੇ ਮਗਰੋਂ ਬਾਈਪਾਸ ਸ਼ੁਰੂ ਹੋ ਜਾਂਦਾ ਗਾ, ਤੇ ਇੱਥੋਂ ਜੇ ਜਾ ਕੇ ਸਿੰਗਲ ਰੋਡ ਹੋ ਜਾਂਦਾ। 2-3 ਕੁ ਕਿਲੋਮੀਟਰ ਦਾ ਇਹ ਸਿੰਗਲ ਰੋਡ, ਉੱਥੇ ਜਾਮ ਜੂਮ ਲੱਗਿਆ ਰਹਿੰਦਾ ਗਾ। ਅੱਜ ਪਤਾ ਨਹੀਂ ਕਾਹਦਾ ਜਾਮ ਲੱਗਿਆ ਆਏ, ਕਿਹੜਾ ਹੀ ਹੁੰਦਾ ਯਾਰ ਇੱਥੇ ਭੈਣ ਚੋ। ਤੇ ਮੇਰਾ ਭਰਾ ਯਾਰ, ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰੋ। ਤੁਸੀਂ ਯਾਰ ਆਪਾਂ ਨੂੰ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਦੇ। ਤੁਹਾਡੇ ਇੱਕ ਸਬਸਕ੍ਰਾਈਬਰ ਨਾਲ ਸਾਡੇ ਚੈਨਲ ਨੂੰ ਬਹੁਤ ਸਪੋਰਟ ਮਿਲਣੀ ਆ, ਤੇ ਵੱਧ ਤੋਂ ਵੱਧ ਯਾਰ ਮੇਰਾ ਭਰਾ ਸਪੋਰਟ ਕਰਿਆ ਕਰੋ ਆਪਾਂ, ਤਾਂ ਜੋ ਇਦੋਂ ਵੀ ਵਧੀਆ ਆਪਾਂ ਤੁਹਾਡੇ ਲਈ ਵੀਡੀਓ ਪਾਇਆ ਕਰੀਏ। ਲਓ, ਉਹ ਆ ਗਿਆ ਹਸਪਤਾਲ ਇੱਥੇ ਦਾ, ਦੇਖੋ ਕਿਹੜਾ ਹਸਪਤਾਲ ਆ, ਮਹਾਰਾਜਾ ਅਗਰਸੇਨ ਹਸਪੀਟਲ ਫੁੱਲਵਾੜੀ ਹੈ ਮਹਾਰਾਜਾ। ਇੱਧਰ ਅੰਨੀ ਵਾਰ ਕਾ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਨੇ। ਜਾਮ ਲੱਗਿਆ ਪੂਰਾ, ਲੱਗ ਗਿਆ ਹੋਣਾ, ਫੁੱਲ ਜਾਮ ਲੱਗ ਗਿਆ ਹੋਣਾ। ਇੱਥੇ ਕਦੇ ਸੁਧਾਰ ਨਹੀਂ ਆ ਸਕਦਾ, ਇੱਥੇ ਇਹੀ ਹਾਲ ਰਹਿਣਾ। ਆਪਾਂ ਖੜੇ ਹਾਂ ਮਹਾਰਾਜਾ ਅਗਰਸੈਨ ਹਸਪਤਾਲ ਦੇ ਕੋਲ ਖੜੇ ਹਾਂ ਆਪਾਂ। ਚਾੜੋ ਸੀਸਾ ਤੇ ਬੈਠੋ ਤੇ ਆਪਾਂ ਨੂੰ ਯਾਰ ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਇੱਥੇ ਜਾਮ ਲੱਗਦਾ ਗਾ। ਕਿੰਨੇ ਵੱਜ ਗਏ? 11:15 ਵੱਜ ਗਏ ਤੇ 10:45 ਤੇ ਆ ਕੇ ਜਾਮ 'ਚ ਖੜਿਆ ਸੀ ਮੈਂ। ਆਹੀ ਜਗ੍ਹਾ, ਆਹ ਜਗ੍ਹਾ ਤੇ ਆ ਕੇ ਖੜਿਆ ਸੀ ਮੈਂ ਜਾਮ ਦੇ ਵਿੱਚ, ਇੱਕ ਇੰਚ ਵੀ ਨਹੀਂ ਗੱਡੀਆਂ ਹਿੱਲੀਆਂ। ਦੇਖ ਲਓ, ਉਹ ਗਾਂਹ ਸਿੰਗਲ ਜਿਹਾ ਰੋਡ ਆ ਭੈਣ ਦਾ, ਉੱਥੇ ਨਰਕ ਹੀ ਬਣਿਆ ਰਹਿੰਦਾ ਹੈ। ਹੈਲੋ ਬਰਡ ਲਵਰਸ, ਕੈਸਾ ਹੈ ਮੇਰਾ ਭਾਈ? ਇਹ ਨਹੀਂ ਯਾਰ ਸੁਧਰ ਸਕਦਾ ਸਿਲੀਗੁੜੀ, ਬੜਾ ਬੁਰਾ ਹਾਲ ਆ, ਗੰਦ ਬਾਹਲਾ ਸਿਲੀਗੁੜੀ ਚ। ਇੰਨਾ ਸੋਹਣਾ ਸ਼ਹਿਰ ਆ ਸਿਲੀਗੁੜੀ ਵੈਸਟ ਬੰਗਾਲ ਦਾ, ਬਾਹਲਾ ਸੋਹਣਾ ਸ਼ਹਿਰ ਆ, ਪਰ ਇੱਥੇ ਆਹ ਗੰਦ ਨਹੀਂ ਜਾ ਸਕਦਾ। ਆਹ ਸਾਲਾ ਇੱਥੋਂ ਕੁ ਜਾ ਕੇ ਉਹ ਆ ਸਿੰਗਲ ਜਿਹਾ ਰੋਡ ਆ, ਐ ਨਹੀਂ ਪਤਾ ਇੱਥੇ ਹੁਣ ਸਾਰੀ ਰਾਤ ਹੀ ਲੱਗ ਜੇ। ਅੱਜ ਇੱਥੇ ਖੜੇ ਆ ਜੀ, ਐ ਨਹੀਂ ਪਤਾ ਘੰਟੇ 'ਚ ਜਾਮ ਨਿਕਲ ਜੇ, ਐ ਨਹੀਂ ਪਤਾ ਸਾਰੀ ਰਾਤ ਲੱਗ ਜੇ। ਇੱਥੇ ਯਾਰ ਪੰਗੇ ਵਾਲੇ ਨੇ ਭਰਾਵਾ, ਲਵਰਸ, ਬਰਡ ਲਵਰਸ। ਇੱਥੇ ਮਾੜਾ ਜਿਹਾ ਕੁਛ ਹੋ ਜੇ ਜਾਂ ਕਿਸੇ ਦਾ ਵਿਆਹ ਹੋਵੇ, ਕੁਛ ਵੀ ਹੋ ਜੇ, ਇਹਨਾਂ ਨੇ ਸਾਲਿਆਂ ਨੇ ਜਦੀ ਰੋਡ ਬੰਦ ਕਰ ਦੇਣੇ। ਜਾਂ ਇਹਨਾਂ ਦੀ ਕੋਈ ਪੂਜਾ ਹੋਵੇ ਤਾਂ ਰੋਡ ਬੰਦ, ਕਿਸੇ ਦਾ ਵਿਆਹ ਹੋਵੇ ਤਾਂ ਰੋਡ ਬੰਦ, ਮਾੜਾ ਜਿਹਾ ਕੋਈ ਲੜ ਪਏ ਤਾਂ ਰੋਡ ਬੰਦ, ਕੁਛ ਵੀ ਹੋ ਜਾਏ ਜਾਣੀ ਇਹਨਾਂ ਨੇ ਰੋਡ ਬੰਦ ਕਰ ਦੇਣਾ, ਠਾ ਦੇਣੇ। ਉਹ ਮੇਰਾ ਭਰਾ ਯਾਰ, ਆਪਾਂ ਨੂੰ ਸਪੋਰਟ ਕਰੋ ਯਾਰ, ਤੁਰ ਪਈ ਲੈਣ, ਤੁਰ ਪਈ, ਤੁਰ ਪਈ ਯਾਰ, ਚੈਨਲ ਸਬਸਕ੍ਰਾਈਬ ਕਰ ਦੋ। ਲਓ ਜੀ, ਸ਼ੁਕਰ ਆ ਜੀ ਲੈਣ ਤੁਰ ਪਈ। ਭੈਣ ਚੋ, ਮੈਨੂੰ ਤਾਂ ਐ ਮੈਂ ਤੁਰਦੀ ਨਹੀਂ ਲੈਣ, ਤੁਰ ਪਈ ਬਾਬੋ, ਸ਼ੁਕਰ ਆ ਲੈਣ ਤੁਰ ਪਈ। ਆ ਤੁਹਾਨੂੰ ਦਿਖਾਉਣਾ ਗਾਹਾਂ ਸਿੰਗਲ ਜਿਹਾ ਰੋਡ ਹੈਗਾ, ਮਸਾਂ ਤੁਰੀ ਆ, ਖਾਲੀ ਹੋ ਗਿਆ। ਨਹੀਂ ਪਤਾ ਯਾਰ ਸੁੱਤੇ ਹੀ ਪਏ ਹੁਣ ਮੇਰੇ ਸਾਲੇ ਦੇ ਲੋਕਾਂ ਦਾ ਐਡਾ ਉਹ ਹੈ, ਚੌਲ ਖਾਣੀਆਂ ਜਾਤਾਂ, ਇਹਨਾਂ ਦਾ ਇਤਬਾਰ ਵੀ ਨਹੀਂ ਹੈਗਾ ਨਾ। ਇਹ ਸਾਲੇ ਚੌਲ ਖਾਂਦੇ ਨੇ, ਵਿੱਚ ਪਾ ਕੇ ਖਾਂਦੇ ਨੇ ਮੱਸੀ ਹੈ ਬਰਡ ਲਵਰਸ, ਚੌਲਾਂ ਦੇ ਵਿੱਚ ਖਾਂਦੇ ਨੇ ਪਾ ਕੇ ਮੱਸੀ। ਤੇ ਜਦੋਂ ਇਹ ਖਾ ਲੈਂਦੇ ਨੇ ਮੱਸੀ ਪਾ ਕੇ, ਤੇ ਫਿਰ ਇਹਨਾਂ ਨੂੰ ਆ ਜਾਂਦੀ ਆ ਨੀਂਦ, ਫਿਰ ਚੜ੍ਹ ਜਾਂਦੀ ਆ ਇਹਨਾਂ ਨੂੰ ਨੀਂਦ, ਫਿਰ ਇਹ ਸੌਂ ਜਾਂਦੇ, ਫਿਰ ਨਹੀਂ ਇਹਨਾਂ ਦੀ ਅੱਖ ਖੁੱਲਦੀ ਹੈਗੀ। ਆ ਤੁਹਾਨੂੰ ਦਿਖਾਉਣਾ ਮੈਂ ਕਿਹੜੇ ਰੋਡ ਕਰਕੇ ਜਾਮ ਲੱਗਦਾ ਹੈਗਾ ਇੱਥੇ। ਉਹ ਜੀ, ਉਹ ਸਾਹਮਣੇ ਰੋਡ ਆ ਸਿਲੀਗੁੜੀ ਆ, ਫੁੱਲਵਾੜੀ, ਆ ਫੁੱਲਵਾੜੀ ਆ। ਆਹ ਜਗ੍ਹਾ ਹੈਗੀ ਆ ਨਾ ਜਿਹੜੀ, ਇਹ ਫੁੱਲਵਾੜੀ ਕਹਿੰਦੇ ਨੇ ਇਹਨੂੰ, ਇਹ ਜਗ੍ਹਾ ਨੂੰ। ਤੇ ਇੱਕ ਤਾਂ ਰੋਡ ਇੱਥੋਂ ਸਿੱਧਾ ਲੰਘ ਜੂਗਾ, ਤੇ ਜੇ ਆਪਾਂ ਗੁਹਾਟੀ ਜਾਣਾ ਤਾਂ ਆਪਾਂ ਨੂੰ ਇੱਧਰ ਨੂੰ ਖੱਬੇ ਪਾਸੇ ਨੂੰ ਘੁੰਮਣਾ ਪਊਗਾ। ਆਹ ਦੇਖ ਲਓ, ਆਹ ਰੋਡ ਸਿੱਧਾ ਲੰਘ ਗਿਆ। ਜੇ ਜਾਣਾ ਆਪਾਂ ਨੇ ਗੁਹਾਟੀ ਨੂੰ ਤਾਂ ਆਪਾਂ ਨੂੰ ਇੱਧਰ ਨੂੰ ਖੱਬੇ ਪਾਸੇ ਨੂੰ ਜਾਣਾ ਪੈਣਾ। ਠੀਕ ਆ, ਆਹ ਫੁੱਲਵਾੜੀ ਦਾ ਬਾਜ਼ਾਰ ਆ ਜਾਂਦਾ। ਹੋਣਾ ਕੁਛ ਵੀ ਨਹੀਂ ਇੱਥੇ ਭੈਣ ਚੋ। ਇਹ 2-3 ਕਿਲੋਮੀਟਰ ਸਿੰਗਲ ਰੋਡ ਹੈ ਪੂਰਾ, ਇਸੇ ਕਰਕੇ ਹੀ ਇੱਥੇ ਜਾਮ ਜੂਮ ਲੱਗ ਜਾਂਦਾ। ਆਹ ਦੇਖ ਲਓ, ਜੇ ਬੰਗਲਾਦੇਸ਼ ਨੂੰ ਜਾਣਾ ਤਾਂ ਆਹ ਰੋਡ ਜਾਂਦਾ ਬੰਗਲਾਦੇਸ਼ ਨੂੰ। ਉਹ ਲਿਖਿਆ ਹੈ ਨਾ ਬੰਗਲਾਦੇਸ਼, ਬੰਗਲਾਦੇਸ਼ ਨੂੰ ਜਾਂਦਾ ਹੈ ਰੋਡ।
ਆਪਾਂ ਨਹੀਂ ਜਾਣਾ ਬੰਗਲਾਦੇਸ਼, ਬੜਾ ਗੰਦਾ ਇਲਾਕਾ ਬੰਗਲਾਦੇਸ਼, ਭੈਣ ਦੇ ਯਾਰ ਬੜੇ ਗੰਦੇ ਲੋਕ ਨੇ, ਬਹੁਤ ਹੀ ਗੰਦੇ ਲੋਕ ਨੇ ਬੰਗਲਾਦੇਸ਼ ਦੇ, ਤਾਂ ਕਰਕੇ ਨਹੀਂ ਆਪਾਂ ਜਾਂਦੇ। ਆਪਾਂ ਜਾਣਾ ਨਾਗਾਲੈਂਡ, ਟੁੱਲੇ ਜਾਣਾ ਨਾਗਾਲੈਂਡ ਦਾ, ਤੁਹਾਨੂੰ ਮੈਂ ਦਿਖਾਊਂਗਾ। ਐਨੇ ਬਾਬਾ ਚੜਾਈ ਆ, ਪੁੱਛੋ ਨਾ ਕੁਛ। ਹੁਣ ਉੱਥੇ ਹੀ ਜਾ ਕੇ ਆਪਾਂ ਲੈ ਹੋਵਾਂਗੇ ਜਦੋਂ ਅਸਾਮ ਬਾਰਡਰ ਪਾਰ ਕਰਕੇ ਆਪਾਂ ਨਾਗਾਲੈਂਡ 'ਚ ਵੜਾਂਗੇ। ਬਾਹਲੀ ਚੜਾਈ ਆ, ਇੰਨੀ ਚੜਾਈ ਆ ਉੱਥੇ ਨਾ ਪੁੱਛ ਨਾ, ਬੁਰਾ ਹਾਲ ਹੀ ਆ। ਮੇਰੇ ਹੈੱਡਫੋਨ ਬੰਦ ਹੋ ਗਏ ਯਾਰ, ਮਾੜਾ ਜਿਹਾ ਲਾਈਨ ਖੜ ਜੇ ਨਾ ਗਾਂ, ਫਿਰ ਮੈਂ ਆਪਦੇ ਹੈੱਡਫੋਨ ਚਾਰਜ ਕਰ ਲਾਂ। ਕੁਛ ਨਹੀਂ ਸੀ, ਐਡਾ ਕੁ ਰੋਡ ਆ ਜਾਂਦਾ ਇਹ ਗਾਂ ਹੋਟਲ ਆਉਣਗੇ ਗਾਹਾਂ ਤੇ ਉੱਥੇ ਜਾ ਕੇ ਹੋਊਗਾ, ਖੁੱਲ ਜਾਣਾ ਰੋਡ। ਆ ਐਡਾ ਕੁ ਰੋਡ ਆ ਦੇਖੋ, ਇਹਨੂੰ ਕਹਿੰਦੇ ਨੇ ਗੁਹਾਟੀ ਵਾਲਾ ਰੋਡ। ਉਹ ਨਾ ਮੇਰਾ ਭਰਾ ਟੈਂ ਟੈਂ ਕਰ, ਮੈਂ ਲਾ ਦਿੰਦਾ ਤੈਨੂੰ ਚਾਰਜ ਯਾਰ। ਦੱਸੋ ਕੀ ਕਰੀਏ, ਹੈੱਡਫੋਨ ਵੀ ਸਾਡੇ ਤਾਂ ਟੂ ਟੂ ਕਹਿਣ ਲੱਗ ਗਏ, ਹੁਣ ਇਹ ਚਾਰਜ ਲਾਉਣਾ ਪੈਣਾ। ਕਰ ਦਿੰਨਾ ਬੰਦ ਭਰਾਵਾ, ਤੰਗ ਨਾ ਕਰ। ਓ ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਮੇਰੇ ਮਾਰਦਾ ਜਾਣ ਤੇ ਸਾਰਾ। ਲਾ ਦੀਏ ਫਿਰ ਆਪਾਂ ਹੈੱਡਫੋਨ ਚਾਰਜ ਲਾ ਦਈਏ। ਯਾਰ ਜਰਾ ਕਿੱਧਰ ਨੂੰ ਆਉਣਾ, ਖੱਬੀ ਸਾਈਡ ਹੋ ਜਾ। ਤੇਰੀਆਂ ਪਿਆਰਾਂ ਦੇ ਪੱਟੇ ਹੋਏ ਸੋਹਣੀਏ। ਯਾਰ ਬਾਹਲੀ ਛੇਤੀ ਹੈੱਡਫੋਨ ਡਾਊਨ ਹੁੰਦੇ ਨੇ ਭੈਣ ਤੋਂ। ਹੁਣ ਆ ਬਾਈ ਜਾ ਕੇ ਪ੍ਰਦੀਪ ਦੇ ਹੋਟਲ ਤੇ ਜਾ ਕੇ ਖਾਂਦੇ ਆ ਖੀਰ। ਖੀਰ ਖਾਵਾਂਗੇ ਤੇ ਖੀਰ ਬੜੀ ਸਵਾਦ ਖੀਰ ਬਣਾਉਂਦਾ ਪ੍ਰਦੀਪ। ਸਿਲੀਗੁੜੀ ਪਾਰ ਕਰਕੇ ਇੱਥੋਂ ਸਾਰਾ ਕੀ ਕਹਿਣੇ ਨੇ 10 ਕੁ ਕਿਲੋਮੀਟਰ ਗਾਹਾਂ ਜਾ ਕੇ ਪ੍ਰਦੀਪ ਦਾ ਹੋਟਲ ਆ, ਬੜਾ ਮਸ਼ਹੂਰ ਹੋਟਲ ਆ। ਉੱਥੇ ਜਾ ਕੇ ਆਪਾਂ ਨੇ ਖਾਣੀ ਆ ਖੀਰ। ਖੀਰ ਖਾਵਾਂਗੇ ਤੇ ਨਾਲ ਖਾਵਾਂਗੇ ਦੋ ਚਾਰ ਪੈਟਕ ਲੈ ਲੈਣਾ ਆਪਣਾ ਭੁਜੀਆ ਪਕੌੜੀਆਂ ਦੇ, ਇੱਕ ਇੱਕ ਮਿੱਠਾ ਸਮੋਸਾ। Hello bro, safe driving. Okay ਜੀ ਮੇਰਾ ਭਾਈ, ਓਕੇ ਜੀ। ਸੇਫ ਡਰਾਈਵਿੰਗ ਹੀ ਆ ਮੇਰਾ ਭਰਾ, ਇੱਥੇ ਕਿਹੜਾ ਤੁਰਦੀਆਂ ਨੇ, ਲੈ ਆ ਖੜੀਆਂ।
ਆ ਅੱਧਾ ਕੁ ਕਿਲੋਮੀਟਰ ਤੁਰਦੀਆਂ ਨੇ, ਫੇਰ ਖੜ ਜਾਂਦੀਆਂ ਨੇ। ਇੱਥੇ ਬੁਰਾ ਹਾਲ ਆ ਇੱਥੇ। ਇਹਦਾ ਸਾਲਾ ਗੰਦ ਪਾਇਆ ਪਿਆ ਪੂਰਾ ਵੈਸਟ ਬੰਗਾਲ 'ਚ, ਇੰਨਾ ਗੰਦ ਆ ਨਾ ਮੇਰਾ ਭਰਾ, ਨਜ਼ਰ ਹਟੀ ਦੁਰਘਟਨਾ ਘਟੀ। ਇੱਥੇ ਤਾਂ ਚਾਹੇ ਮੇਰਾ ਭਰਾ ਅੱਖਾਂ ਬੰਦ ਕਰਕੇ ਚਲਾ ਦੇ, ਇੱਥੇ ਕਿਹੜਾ ਤੁਰਦੀਆਂ ਨੇ, ਆ ਖੜ ਗਈ। ਜਾਮ ਬੜਾ ਲੱਗਦਾ ਯਾਰ ਇੱਥੇ, ਭੈਣ ਦਾ ਬੜਾ ਬੁਰਾ ਹਾਲ ਆ ਵੈਸਟ ਬੰਗਾਲ ਦਾ। ਸਬਸਕ੍ਰਾਈਬ ਕਰ ਦਿਓ ਮੇਰਾ ਭਰਾ ਚੈਨਲ ਯਾਰ, ਤੁਹਾਡੇ ਸਾਨੂੰ ਸਪੋਰਟ ਦੀ ਬਹੁਤ ਲੋੜ ਆ, ਬਹੁਤ ਲੋੜ ਆ। ਛੰਟ ਵਾ ਛੰਟ ਲੈ ਕੇ ਰੱਖਿਆ ਸੀ ਮੈਂ ਐਨੇ ਸੋਫੀਆ ਰੋਜ਼ ਐ ਕਰੀਦਾ, ਐ ਮਾਰ ਦਈਦਾ ਗੱਡੀ ਨੂੰ। ਅੱਧਾ ਕੁ ਘੰਟਾ ਤਾਂ ਵਧੀਆ ਗੁਲਾਬ ਦੀ ਵਾਸਨਾ ਆਉਂਦੀ ਰਹਿੰਦੀ ਆ। ਅੱਧਾ ਕੁ ਘੰਟਾ ਕੀ ਲਿਮਟ ਆ ਇਹਦੀ, ਬਾਹਲੀ ਨਹੀਂ। ਫਿਰ ਮੈਂ ਏਸੀ ਲਾ ਲੈਂਦਾ ਨਾ, ਜਦੋਂ ਮੈਂ ਏਸੀ ਲਾ ਲੈਂਦਾ ਫਿਰ ਇਹਦੀ ਬਾਸ਼ਨਾ ਬੂਸ਼ਣਾ ਜੀ ਉੱਡ ਜਾਂਦੀ ਹੈ ਕਿਸੇ ਪਾਸੇ। ਇੱਕ ਆਪਾਂ ਲਈ ਸੀ ਆਹ ਬੋਤਲ 2 ਲੀਟਰ ਵਾਲੀ, ਦੇਖੋ ਮੜੀ ਪਈ ਆ ਨਾ, ਠੰਡਾ ਪਾਣੀ ਰਹਿੰਦਾ ਇਹ 'ਚ ਪੂਰਾ, ਚਿਲਡ ਚਿਲਡ ਪਾਣੀ ਰਹਿੰਦਾ ਪੂਰਾ। ਇਹਨੂੰ ਨਵਾ ਦਿੰਦੇ ਹੁੰਦੇ ਆਪਾਂ। ਜੇ ਆਪਾਂ ਦੂਈਆਂ ਬੋਤਲਾਂ ਲਈਏ ਨਾ। मैं सोच रहा था 120 किलोमीटर की स्पीड पे चल रही है गाड़ी। अरे मेरा भाई 5 की स्पीड पे चल रही है। ये देखो खड़ गया ना, अभी 5 पे भी नहीं। इधर तो 5 हाई स्पीड है, 5 10 5 10, कभी कभी ओवर स्पीड हो जाती है 15। <laughs> कभी कभी 15 की स्पीड पे भी चला जाता है गाड़ी। बुरकी दे दे जा। ए बुरकी क्या होता है मेरा भाई? मेरे को समझ में नहीं आया बुरकी क्या होता है, बताओ मेरे को बुरकी क्या होता है, फिर मैं भी लूंगा। आपने बोला है ना, फिर बुरकी मैं भी लूंगा। अरे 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 बाबा, अरे बाबा, अरे बाबा, <laughs> अरे यार बहुत है इधर और नजायज है इधर तो है, ਇੱਧਰ ਤਾਂ ਐਵੇਂ ਮਿਲਦੀ ਆ ਹਾਂ, ਬੋਰੀਆਂ ਦੇ ਬੋਰੀਆਂ ਭਰੀਆਂ, ਜਿਵੇਂ ਆਪਣੇ ਪਰਚੂਨ ਦੀਆਂ ਦੁਕਾਨਾਂ ਤੇ ਖੰਡ ਨਹੀਂ ਪਈ ਹੁੰਦੀ, ਖੰਡ ਫੀਡ ਪਈ ਹੁੰਦੀ, ਐ ਬੋਰੀਆਂ ਭਰੀਆਂ ਰਹਿੰਦੀਆਂ ਨੇ। ਅੱਗੇ ਇੱਥੋਂ 100 ਕਿਲੋਮੀਟਰ ਦੇ ਹਾਂਚੀ ਮਾਰਾ, ਉੱਥੇ ਚਾਹ ਪੱਤੀ ਵਾਲੀਆਂ ਦੁਕਾਨਾਂ ਨੇ, ਆ ਐਡੇ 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 ਬੋਰੇ ਭਰ ਭਰ ਰੱਖਦੇ ਨੇ, ਐਡੇ ਐਡੇ। ਜਾ ਕੇ ਦੇਖਦੇ ਨੇ, ਜਿਵੇਂ ਕੋਈ ਚੀਜ਼ ਮੰਨ ਲਾ ਤੇ ਚੱਕਣੀ ਆ। ਜਲੰਧਰ ਮੇ ਤੋਂ ਮਿਲਦੀ ਆ, ਮਿਲਦੀ ਤਾਂ ਸਾਰੇ ਕਿਤੇ ਹੀ ਆ ਭਰਾ। ਪੰਜਾਬ ਭੈਣ ਚੋ ਨਸ਼ਿਆਂ ਦਾ ਗੜ੍ਹ ਤਾਂ ਹੋਇਆ ਪਿਆ, ਕੁਛ ਮਰਜ਼ੀ ਲੈ ਲੈ, ਗੋਲੀਆਂ ਗਾਲੀਆਂ, ਚਿੱਟਾ, ਭੁੱਕੀ, ਓਨੀਆਂ ਚੀਜ਼ਾਂ ਬਾਹਰੇ ਨਹੀਂ ਮਿਲਦੀਆਂ ਜਿੰਨੀਆਂ ਆਪਣੇ ਪੰਜਾਬ 'ਚ ਮਿਲਦੀਆਂ ਨੇ, ਨਾਲੇ ਰੇਟ ਵੱਧ। ਪਰ ਆਪਣੇ ਲੁਕੋ ਕੇ ਮੇਰਾ ਭਰਾ, ਲੁਕੋ ਕੇ ਮਿਲਦੀਆਂ ਨੇ, ਇੱਧਰ ਸਰੇਆਮ ਪਰਚੂਨ ਦੀਆਂ ਦੁਕਾਨਾਂ ਤੇ ਆਰਾਮ ਨਾਲ ਵੱਡੇ ਵੱਡੇ ਕੱਟੇ ਭਰੇ ਪਏ ਹੁੰਦੇ ਨੇ ਬੋਰੀਆਂ ਤੇ ਭੁੱਕੀ ਦੇ। ਬੰਦੇ ਦੇਖ ਕੇ ਐਂ ਅੱਖਾਂ ਨਿਕਲ ਜਾਂਦੀਆਂ ਨੇ ਵੀ ਇਹਨਾਂ ਭੈਣ ਦਾ ਸ਼ਰੇਆਮ ਬੋਰੀਆਂ 50-50 ਕਿੱਲੋ ਵਾਲੀਆਂ ਭਰ ਕੇ ਰੱਖਦੇ ਨੇ। ਇੱਧਰ ਆਮ ਵਾਧੂ ਵਾਧੂ ਵਾਧੂ। ਸਿਲੀਗੁੜੀ ਤੋਂ ਗਾਹਾਂ ਸਾਰਾ ਨਸ਼ੇ ਵਾਲਾ ਹੀ ਗੜ੍ਹ ਆ, ਜਿੱਥੋਂ ਜਿਹੜੇ ਕੋ ਮਰਜ਼ੀ ਲੈ ਲਾ, ਸਿਲੀਗੁੜੀ ਤੋਂ ਪਿੱਛੇ ਨਹੀਂ ਹੈਗਾ। कितने रुपए तोला मिलती है? 1000 रुपया। इधर 1000 ਰੁਪਇਆ ਦੇਤਾ ਹੈ, ਕੋਈ 800 ਰੁਪਏ ਦਈ ਜਾਂਦਾ, ਕੋਈ 900 ਦਈ ਜਾਂਦਾ, ਵੱਖੋ ਵੱਖਰੇ ਰੇਟ ਨੇ, ਕੋਈ 1200 ਨੂੰ ਵੀ ਦਿੰਦਾ। ਬਸ ਮੇਰਾ ਭਰਾ ਚੈਨਲ ਦਾ ਸਬਸਕ੍ਰਾਈਬ ਕਰ ਦੇ, ਮੋਹਿਤ ਗੇਮਿੰਗ 44K। ਆਓ ਮਿਲਦੀ ਤਾਂ ਹੈਗੀ 1000 ਕੁ ਰੁਪਏ ਮਿਲਦੀ, ਪਰ ਆਪਣੇ ਬੌਨਵੀਟਾ ਵਾਲਾ ਪਾਉਂਦੇ ਨੇ। ਇੱਧਰ ਮਿਲਦੀ ਆ ਪਿਓਰ ਪੂਰੀ, ਜਿਹਨੂੰ ਕਹਿੰਦੇ ਨਹੀਂ ਹੁੰਦੇ ਬਈ ਸੀਖ ਦੀ ਤੇ ਵੀ ਤੀਲੀ ਲਵੇੜ ਕੇ ਖਾਓ, ਇੰਨੀ ਕਾਇਮ ਆ ਚੀਜ਼ ਹੈ ਨਾ ਵੀ ਸੀਖ ਦੀ ਤੀਲੀ ਨਾ ਖਾਓ, ਉਹ ਚੀਜ਼ ਹੈ ਇੱਧਰ। ਹੁਣ ਤੂੰ ਦੱਸ ਮੈਨੂੰ, ਪੰਜਾਬ 'ਚ ਜਿਹੜੀ ਮਿਲਦੀ ਆ, ਤੂੰ ਉਹਦੀ ਸੀਖ ਦੀ ਤੀਲੀ ਨਾ ਖਾ ਕੇ ਤੈਨੂੰ ਕੁਛ ਹੋ ਜੂ? ਐਨੀ ਵੀ ਖਾ ਲੇਗਾ ਨਾ ਤਾਂ ਤੈਨੂੰ ਕੁਛ ਬਣੂ। ਇੱਧਰ ਖਾ ਲਾ ਸੀਖ ਦੀ ਤੀਲੀ ਲਪੇਟ ਕੇ ਤਾਂ ਕੁਛ ਬਣੂ। ਪਿਓਰ ਆ ਨਾ ਇੱਧਰ ਫਿਰ। ਪੰਜਾਬ ਤੱਕ ਆਉਂਦੇ ਆਉਂਦੇ ਬੌਨਵੀਟਾ ਬਥੇਰਾ ਮਿਲ ਜਾਂਦਾ, ਮਿਲਾਵਟੀ ਕੰਮ ਬੜਾ ਹੋ ਜਾਂਦਾ।
और मैं हूँ मेरा भाई मलेरकोटला का, MK Malerkotla का हूँ मैं। जलंधर से तो बहुत दूर पड़ जाता है, करीबन 100 किलोमीटर पड़ जाएगा। ये है जब हम लुधियाना से संगरूर को जाते हैं ना, उस रोड पे है। लुधियाना से 50 किलोमीटर आगे संगरूर की तरफ। ਸਾਡਾ ਨਵਾਂ ਨਵਾਂ ਜ਼ਿਲ੍ਹਾ ਬਣਿਆ, ਪਹਿਲਾਂ ਸਾਡਾ ਸੰਗਰੂਰ ਜ਼ਿਲ੍ਹਾ ਸੀ, ਹੁਣ ਸਾਡਾ ਮਲੇਰਕੋਟਲਾ ਜ਼ਿਲ੍ਹਾ। ਨਵਾਂ ਨਵਾਂ ਜਿਹਾ ਸਾਡਾ ਉਹ ਬਣਿਆ ਜ਼ਿਲ੍ਹਾ। ਕਿਉਂ ਤੇਲ ਫੂਕਣਾ ਯਾਰ, ਬੰਦ ਕਰ ਦਈਏ ਗੱਡੀ, ਇੱਥੇ ਕਿਹੜਾ ਲਾਈਨ ਤੁਰਦੀ ਹੈ ਭੈਣ ਦੀ। ਫੇਰ ਜਾਮ ਲੱਗ ਗਿਆ। मैं तो हरियाणा से हूँ भाई, हरियाणा से। कहाँ से हो मेरा भाई? हरियाणा में कहाँ से हो? मैंने भी हरियाणा लोकल गाड़ी चलाई है इधर, हिसार, हिसार, हिसार से आगे इधर जाते थे। हाँ, हिसार से लोकल गाड़ी चलाई थी मैंने कुंडली को। हिसार से पत्थर भर के लेके जाते थे हम कुंडली को। एक महीना लगाया था, बहुत परेशान किया पुलिस वालों ने, इतना लूटते थे साले पुलिस वाले हिसार में। हिसार हो गया, रोहतक हो गया, बड़ा पुलिस वाले परेशान करते थे। <laughs> बहुत परेशान किया यार पुलिस वालों ने। दे दे 500 रुपया साला, जब भी बहन चो 500 रुपया, जब भी दो इनको 500 रुपया। अरे यार, मैं शीशा साफ कर लूंगा, धुंध जम गया शीशे पे। अरे लाइन चल पड़ा। ओहो, हिसार में मजा है ना यार, हिसार में हुक्का पीते हो? हिसार के लोग यार हुक्का बड़ा पीते हैं हरियाणा के।
मजा आ जाता। हिसार में तो यार माल भी बढ़िया मिलता है, पर महंगा मिलता है, बहुत महंगा मिलता है ना हिसार में माल, बहुत महंगा। क्या काम करता है मेरा भाई तू? कौन सी जॉब पे लगा हुआ है? अरे बाबा, खड्डा खुड्डा पड़ गया कोई साला रोड पे, इसी वजह से जाम जूम लगा पड़ा है। <laughs> अरे मैंने भी फोटोग्राफी का पहले पहले किया था, 6 महीना लगाया था मैंने। इतना ब्याह देखा, इतना ब्याह देखा, फिर मैं हट गया उधर से। मैं भी कर रहा था वीडियोग्राफी में लगा था मैं, वो जो ब्याह वाला मूवी नहीं तैयार करते उस पे लगा था, मिक्सिंग में। 6 का महीना लगा रहा मैं, डेली ब्याह जाते थे हम डेली। फिर मैं हट गया। हाँ, सेटिंग तो जल्दी हो जाती है इधर रात के ब्याह में, सबसे नहीं मजा आता है रात के ब्याह में, दिन में नहीं, रात के ब्याह में सेटिंग में। हट गया, मेरा मन नहीं किया यार वो काम करने में, मैं आकर फंस गया इसमें। अभी मैं पछता रहा हूँ भी साला वो काम क्यों छोड़ दिया मैंने, ये साला बेकार काम है, इधर आके फंस गया मैं। अभी ये खड़े हैं देखो, ऐसा नहीं पता बहन चोद सारा रात ही इधर निकल जाए। ਨੇਪਾਲੀ ਜਿਹੇ ਲੋਕ ਨੇ ਇੱਥੇ, ਸਾਰੇ ਨੇਪਾਲੀ ਜਿਹੇ ਲੋਕ ਨੇ। ਮੇਰੇ ਭੈਣ ਦੇ ਯਾਰ ਫੇਰ ਸੌਂ ਗਏ ਪਾਗਲ ਲੋਕ। ਚੱਲ ਮੇਰਾ ਭਾਈ, ਚੈਨਲ ਯਾਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਕਮੈਂਟ ਕਰ ਦਿਓ ਯਾਰ।